ਕਹਿੰਦਾ ਨਾ ਮੁੱਖ ਮੰਤਰੀ ਕਿ ਮੈਂ ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਕੋਲ ਖੜਾ, ਕੋਈ ਡੇਟਾ ਦਿੱਤਾ ਕਿ ਕਿਹਨੂੰ ਨੌਕਰੀਆਂ ਦਿੱਤੀਆਂ ਨੇ? ਭਰਿਆ ਪਿਆ ਬੋਰਡਾਂ ਨਾਲ। ਮਤਲਬ ਪ੍ਰਚਾਰ ਕਮਾਲ ਦਾ, ਪ੍ਰਚਾਰ ਕਮਾਲ ਦਾ ਨਾ ਕਹੀਏ, ਝੂਠ ਦਾ ਪ੍ਰਚਾਰ ਕਮਾਲ ਦਾ। ਦਵਾਈ ਦੀਆਂ ਦੁਕਾਨਾਂ ਤਾਂ ਪੰਜਾਬ ਵਿੱਚ ਪਹਿਲਾਂ ਹੀ ਸੀਗੀਆਂ, ਤੁਸੀਂ ਹੋਰ ਦਵਾਈ ਦੀਆਂ ਦੁਕਾਨਾਂ ਖੋਲਤੀਆਂ। ਇਹਨਾਂ ਨੂੰ ਹੈਲਥ ਕਲੀਨਿਕਸ ਕਹਿਣਾ, ਇਹਨਾਂ ਨੂੰ ਹਸਪੀਟਲ ਕਹਿਣਾ ਬਹੁਤ ਵੱਡੀ ਜ਼ਿਆਦਤੀ ਹੈ, ਕਿਉਂਕਿ ਡਾਕਟਰ ਨਹੀਂ ਹੈਗੇ। ਬਿਲਡਿੰਗਾਂ ਨੂੰ ਪੇਂਟ ਕਰਤਾ, ਥੋੜਾ ਬਹੁਤਾ ਅੰਦਰ ਫਰਨੀਚਰ ਰੱਖਤਾ, ਮਾੜੀ ਮੋਟੀ ਸੋ ਕਾਲਡ ਲਾਇਬ੍ਰੇਰੀ ਬਣਾਤੀ। ਲਾਇਬ੍ਰੇਰੀ ਬਿਲਡਿੰਗ ਜਾਂ ਕਿਤਾਬਾਂ ਵੀ ਲਾਇਬ੍ਰੇਰੀ ਨਹੀਂ, ਕਿਹੜੀਆਂ ਕਿਤਾਬਾਂ ਨੇ ਉਹ ਲਾਇਬ੍ਰੇਰੀ ਹੈ? ਕਿਹੜਾ ਇਹਨਾਂ ਚੋਂ ਹੈਗਾ ਜਿਹੜਾ ਚੂਜ਼ ਕਰੇਗਾ ਕਿ ਕਿਹੜੀਆਂ ਕਿਤਾਬਾਂ ਖਰੀਦਣੀਆਂ ਨੇ? ਇਹਨਾਂ ਨੂੰ ਪਤਾ ਕਿਤਾਬਾਂ ਕੀ ਹੁੰਦੀਆਂ ਨੇ? ਜਿਹੜੇ ਪਹਿਲੇ ਸੀਗੇ ਨਾ, ਉਹ ਤਾਂ ਕਲੇਮ ਹੀ ਨਹੀਂ ਸੀ ਕਰਦੇ, ਉਹ ਤਾਂ ਵਾਅਦੇ ਨਹੀਂ ਸੀ ਕਰਦੇ, ਉਹਨਾਂ ਤੇ ਵਾਅਦਾ ਕੀਤਾ ਹੀ ਨਹੀਂ ਕਿ ਇਸ ਅਸੀਂ ਅਸੀਂ ਇਸ ਕਿਸਮ ਦੀ ਗਵਰਨੈਂਸ ਦੇਵਾਂਗੇ। ਅਕਾਲੀ ਦਲ ਦਾ ਮੁੱਖ ਮੰਤਰੀ ਘੱਟੋ ਘੱਟ ਬਾਦਲ was more accessible to the ordinary people than the Chief Minister of Aam Aadmi Party. ਬਦਲਾਅ ਜਿਹੜਾ ਸੀ, it is gone. ਬਹੁਤ ਵੱਡੇ ਵਾਅਦੇ ਹੋਏ ਬਦਲਾਅ ਦੇ ਨਾਂ ਤੇ। ਮੀਸ਼ੇ ਦੀ ਗਜ਼ਲ ਦਾ ਸ਼ੇਰ ਹੈ, ਲੋ ਹੀ ਲੋ ਸੀ ਸੇਕ ਨਹੀਂ ਸੀ, ਦੇਖ ਲਿਆ ਮੈਂ ਜੁਗਨੂ ਫੜ ਕੇ। ਜੀ ਚਮਕਦਾ ਨਾ, ਜੁਗਨੂ ਨੂੰ ਫੜ ਕੇ ਵੇਖੋ ਜੇ ਨਿੱਘ ਨਹੀਂ ਹੁੰਦਾ, ਉਹ ਚਮਕਦਾ। ਇਹ ਉਹ ਸਰਕਾਰ ਹੈ ਜੀ। ਕੇਸਰੀ ਪੱਗਾਂ ਬੰਨ੍ਹ ਕੇ ਟਿਮਟਮਾਉਂਦੇ ਨੇ। ਭੁੱਲਰ ਸਾਹਿਬ ਫੜੇ ਗਏ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਆ ਉਹ ਕੀ ਹੈ ਕਿ ਜੀ ਸਾਡੀ ਕਰਪਸ਼ਨ ਪ੍ਰਤੀ ਜ਼ੀਰੋ ਟੋਲਰੈਂਸ ਹੈ, ਜਾਣੀ ਅਸੀਂ ਕਿਸੇ ਨੂੰ ਛੇੜਨਾ ਨਹੀਂ। ਜਿਹੜਾ ਕੋਈ ਕਿਸੇ ਸੀਬੀਆਈ ਨੇ, ਈਡੀ ਨੇ ਛੇੜ ਲਿਆ, ਉੱਥੇ ਅਸੀਂ ਭਾਸ਼ਣ ਦਵਾਂਗੇ ਕਿ ਅਸੀਂ ਤਾਂ ਜੀ ਜ਼ੀਰੋ ਟੋਲਰੈਂਸ। ਮੈਨੂੰ ਇਹ ਦੱਸੋ, ਜਿਹੜੇ ਸਿੰਗਲੇ ਨੂੰ ਮੁੱਖ ਮੰਤਰੀ ਨੇ ਆਪਣੇ ਮੁੱਢਲੇ ਦਿਨਾਂ ਵਿੱਚ, ਮੁੱਢਲੇ ਪੀਰੀਅਡ ਵਿੱਚ ਕਿਹਾ ਸੀਗਾ ਕਿ ਇਹਨੇ ਕਨਫੈਸ ਕੀਤਾ ਕਿ ਇਹਨੇ ਸ਼ੇਅਰ ਮੰਗਿਆ, ਉਹਦਾ ਕੀ ਕੀਤਾ? ਜਿਹੜੀਆਂ ਇਹ ਛੇ ਸਰਕਾਰਾਂ ਨੇ, ਇਹਨਾਂ ਛੇ ਸਰਕਾਰਾਂ ਦੇ ਕਾਰਜਕਾਲ ਦੌਰਾਨ ਪੰਜਾਬ ਦੀ ਉਹ ਸਮੱਸਿਆ, ਜਿਹੜੀ ਸਮੱਸਿਆ ਨੂੰ ਲੈ ਕੇ ਬਿਆਸੀ ਦੀ ਲੜਾਈ ਲੜੀ ਗਈ, ਜਿਹੜੀ ਲੜਾਈ ਨੂੰ ਚੱਲਦੇ ਹੋਏ ਤਰਾਨਵੇਂ ਵਿੱਚ ਮੂਵਮੈਂਟ ਖਤਮ ਹੋਈ, ਜਿਹਦਾ ਮੈਂ ਕਹਿ ਰਿਹਾ ਕਲੋਜ਼ਰ ਨਹੀਂ ਹੋਇਆ, ਉਹਦੇ ਬਾਰੇ ਕੁਝ ਨਹੀਂ ਕੀਤਾ ਗਿਆ। ਕੋਈ ਇੱਕ ਮਸਲਾ, ਜਿਹੜਾ ਮਸਲਾ ਇਸ ਮੂਵ ਜਿਹੜੇ ਮਸਲਿਆਂ ਦੇ ਆਧਾਰ ਤੇ ਮੂਵਮੈਂਟ ਘੁੰਮਦੀ ਸੀ, ਉਸ ਮਸਲੇ ਦਾ ਇਹਨਾਂ ਛੇ ਸਰਕਾਰਾਂ ਵਿੱਚ ਕੋਈ ਜ਼ਿਕਰ ਨਹੀਂ ਹੋਇਆ। ਜੇ ਹੋਇਆ ਤੇ ਦੱਸ ਦਿਓ। ਠੀਕ ਹੈ ਜੀ, ਨੰਬਰ ਇੱਕ। ਨੰਬਰ ਦੋ, ਜਿਹੜਾ ਮਿਲੀਟੈਂਸੀ ਵਿੱਚ ਇਸ ਸੂਬੇ ਦਾ ਆਰਥਿਕ ਸੰਕਟ ਪੈਦਾ ਹੋਇਆ, ਜਾਣੀ ਕਿ ਪੰਜਾਬ ਮਿਲੀਟੈਂਸੀ ਤੋਂ ਪਹਿਲਾਂ ਰੈਵਨਿਊ ਸਰਪਲਸ ਸਟੇਟ ਸੀ, ਨੰਬਰ ਇੱਕ ਇਕਨੋਮਿਕਲੀ ਤੇ ਸਰਪਲਸ ਸਟੇਟ। ਇਹਦੀ ਗੱਲ ਮੈਂ ਬਾਅਦ ਚ ਜਿਹੜੇ ਪੰਜਾਬ ਦੀ ਇਕਨੋਮਿਕ ਹੈਲਥ ਦੀ ਆਪ ਦੇ ਪੰਜਾਬ ਵਿੱਚ ਕੀ ਹੈ ਉਹ ਕਰਨੀ ਹੈ, ਪਰ ਇੱਥੇ ਮੈਂ ਇੰਨੀ ਗੱਲ ਕਰ ਰਿਹਾ ਕਿ ਜਿਹੜੀਆਂ ਇਹ ਛੇ ਸਰਕਾਰਾਂ ਮਿਲੀਆਂ, ਇਹਨਾਂ ਨੇ ਜਿਹੜੇ ਜਿਹੜੇ ਮੁੱਦਿਆਂ ਨੂੰ ਆਧਾਰ ਬਣਾ ਕੇ ਮੂਵਮੈਂਟ ਲੜੀ, ਉਹਦਾ ਕੋਈ ਜ਼ਿਕਰ ਨਹੀਂ ਕੀਤਾ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀ ਕਰੀ, ਜ਼ਿਕਰ ਹੀ ਨਹੀਂ ਕੀਤਾ। ਤੇ ਜਿਹੜਾ ਜਿਹੜਾ ਸੰਕਟ ਮਿਲੀਟੈਂਸੀ ਦੀ ਬਾਈ ਪ੍ਰੋਡਕਟ ਸੀਗਾ, ਆਰਥਿਕ ਸੰਕਟ, ਉਹ ਗੰਭੀਰ ਹੁੰਦਾ ਗਿਆ। ਜਾਣੀ ਕਿ ਜਿਹੜੀ ਇਹ ਕਾਂਗਰਸ ਬਾਰਾਂ ਤੋਂ ਬਾਅਦ ਦੀਆਂ ਸਰਕਾਰਾਂ ਵਿੱਚ ਹਰ ਸਰਕਾਰ ਦੇ ਟੈਨਿਓਰ ਵਿੱਚ ਇੱਕ ਲੱਖ ਕਰੋੜ ਕਰਜ਼ਾ ਵਧਦਾ ਗਿਆ। ਆਮ ਆਦਮੀ ਪਾਰਟੀ ਦੀ ਸਿਚੁਏਸ਼ਨ ਦੀ ਗੱਲ ਬਾਅਦ ਚ ਕਰਦੇ ਹਾਂ। ਹਾਂਜੀ, ਸੋ ਸੰਕਟ ਹੱਲ ਨਹੀਂ ਹੋਇਆ, ਆਰਥਿਕ ਡਿਕਲਾਈਨ ਹੋ ਗਿਆ ਨਾ। ਹੁਣ ਗੱਲ ਹੋ ਗਈ ਆਮ ਆਦਮੀ ਪਾਰਟੀ ਦੀ। ਪੰਜਾਬ ਦੇ ਲੋਕਾਂ ਨੂੰ ਇਹ ਲੱਗਿਆ, ਮੈਂ ਕਿਹਾ ਨਾ ਕਿ ਪੰਜਾਬ ਹਮੇਸ਼ਾ ਇੱਕ ਉਸ ਕਿਸਮ ਦੇ ਇਨਸਾਫ ਦੀ ਭਾਲ ਵਿੱਚ ਹੈ ਜਿਹੜਾ ਪੰਜਾਬੀਆਂ ਨੂੰ ਲੱਗਦਾ ਕਿ ਸਾਨੂੰ ਅੱਜ ਤੱਕ ਨਹੀਂ ਮਿਲਿਆ। ਜੇ ਧਿਆਨ ਨਾਲ ਦੇਖਿਆ ਜਾਵੇ, ਨਹੀਂ ਵੀ ਮਿਲਿਆ, ਪਰੰਤੂ ਇਹ ਤੁਹਾਡੀ ਕੌਨਸ਼ੀਅਸ ਤੇ ਸਬਕੌਂਸ਼ੀਅਸ ਮਾਈਂਡ ਦਾ ਹਿੱਸਾ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਿਆ। ਕਿ ਉਹਨਾਂ ਨੂੰ ਲੱਗਿਆ ਕਿ ਆਹ ਜਿਹੜੀਆਂ ਸਰਕਾਰਾਂ ਬਦਲ ਕੇ ਸਾਡੇ ਤੇ ਰਾਜ ਕਰਦੀਆਂ ਰਹੀਆਂ ਨੇ, ਜਿਹੜੀਆਂ ਥੋਰੋਲੀ ਕਰਪਟ ਨੇ, ਆਹ ਨਵੀਂ ਪਾਰਟੀ ਜਿਹੜੀ ਐਂਟੀ ਕਰਪਸ਼ਨ ਦੇ ਮੁੱਦੇ ਤੇ ਪੈਦਾ ਹੋਈ ਆ, ਇਹ ਪੰਜਾਬ ਦੀ ਸਮੱਸਿਆਵਾਂ ਦਾ ਆਈਡੀਅਲ ਹੱਲ ਹੈ, ਆਈਡੀਅਲ ਹੱਲ ਹੈ। ਸੋ ਪੰਜਾਬ ਦਾ ਸੋ ਕਾਲਡ ਬਦਲਾਅ ਜਿਹੜਾ ਆਮ ਆਦਮੀ ਪਾਰਟੀ ਦੇ ਰੂਪ ਵਿੱਚ ਵੀਹ ਸੌ ਬਾਈ ਵਿੱਚ ਆਇਆ, ਉਹਦਾ ਕੰਟੈਕਸਟ ਇਹ ਹੈ। ਹੁਣ ਇਸ ਬਦਲਾਅ ਦਾ ਕੁਇਕਲੀ ਇਸ ਪੰਜਾਬ ਨੂੰ ਕੀ ਹੋਇਆ, ਇਸ ਇਹ ਇਹ ਬਦਲਾਅ ਦਾ ਕਿਹੜਾ ਰੂਪ, ਕਿਹੜਾ ਹਸ਼ਰ, ਕਿੱਥੇ ਅਸੀਂ ਖੜੇ ਆ, ਆਹ ਦੋ ਗੱਲਾਂ ਕਰਕੇ ਮੈਂ ਗੱਲ ਖਤਮ ਕਰ ਦੇਣੀ ਹੈ। ਸੀ ਪੰਜਾਬ ਪੰਜਾਬ ਵਿੱਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕ੍ਰਿਟਿਸਿਜ਼ਮ ਕਰਨਾ ਹੋਵੇ, ਸੌ ਪੈਰਾਮੀਟਰਸ ਨੇ, ਪਰ ਮੈਂ ਤਿੰਨ ਚਾਰ ਗੱਲਾਂ ਜਿਹੜਾ ਕਿ ਜਿੰਨਾ ਕਿ ਮੇਰੇ ਕੋਲ ਸਮਾਂ, ਤਿੰਨ ਮੇਜਰ ਮੁੱਦੇ ਲੈ ਕੇ ਇਹਨਾਂ ਨੇ, ਤੁਸੀਂ ਵੈਸੇ ਵੈਸੇ ਕਮਾਲ ਦੀ ਭਾਸ਼ਾ, ਮੈਂ ਤੈਨੂੰ ਕਿਹਾ ਨਾ ਕਿ ਜਿਹੜੀਆਂ ਚੀਜ਼ਾਂ ਰੈਜ਼ੋਨੇਟ ਕਰਦੀਆਂ ਨੇ ਹੋਰ ਨੇ, ਸੱਚ ਹੋਰ ਹੈ। ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਹੈ ਕਿ ਜਿਹੜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ, ਉਹ ਤਾਂ ਬੜੀ ਦੇਰ ਦੇ ਪੂਰੇ ਕਰਤੇ, ਅਸੀਂ ਤਾਂ ਹੋਰ ਵੀ ਗੱਲਾਂ ਪੂਰੀਆਂ ਕਰਤੀਆਂ। ਤੁਸੀਂ ਸੀਰੀਅਸ ਲੈਵਲ ਤੇ ਵਿਚਾਰ ਕਰਕੇ ਜੇ ਸਾਡੇ ਨਾਲ ਸਾਹਮਣੇ ਬੈਠੋ, ਫੇਰ ਦੱਸਾਂਗੇ ਨਾ ਕਿ ਕਿਹੜੇ ਕਿਹੜੇ ਕਿਹੜੀਆਂ ਚੀਜ਼ਾਂ ਪੂਰੀਆਂ ਹੋਈਆਂ ਨੇ, ਕਿਹੜੀਆਂ ਨਹੀਂ ਪੂਰੀਆਂ। ਤੁਸੀਂ ਵਨ ਵੇ ਟ੍ਰੈਫਿਕ ਹੈਗੀ। ਮੋਦੀ ਸਾਹਿਬ ਭਾਸ਼ਣ ਦਿੰਦੇ ਨੇ ਕਿ ਜੀ ਜਿਹੜੇ ਵਾਅਦੇ ਅਸੀਂ ਲੋਕਾਂ ਨਾਲ ਕੀਤੇ ਸੀ, ਉਹ ਵੀ ਪੂਰੇ ਕਰਤੇ, ਆਹ ਲਓ ਜੀ ਸਖਤ ਸੜਕ ਸੁਰੱਖਿਆ ਫੋਰਸ ਬਣਾਤੀ, ਆਹ ਵੇਖੋ ਜੀ ਟੋਲ ਬੰਦ ਕਰ ਦਿੱਤੇ, ਅਸੀਂ ਤਾਂ ਐਡੀਸ਼ਨਲ ਕੰਮ ਕਰਤੇ। ਨਾ ਤਿੰਨ ਮੇਜਰ ਗੱਲਾਂ ਮੈਂ ਜ਼ਰੂਰ ਕਰਾਂਗਾ, ਹੈਲਥ, ਐਜੂਕੇਸ਼ਨ ਤੇ ਕਰਪਸ਼ਨ, ਜਿਹੜੇ ਮੇਜਰ ਪਲੈਂਕ ਸੀਗੇ ਆਮ ਆਦਮੀ ਪਾਰਟੀ ਦੇ। ਹੈਲਥ ਵਿੱਚ ਮੈਂ ਜਦੋਂ ਮੈਨੂੰ ਕਿਹਾ ਵੀ ਤੁਸੀਂ ਬੋਲਣਾ, ਤੇ ਮੈਂ ਬੜੇ ਲੋਕਾਂ ਨਾਲ ਆਮ ਆਦਮੀ ਕਲੀਨਿਕ ਬਾਰੇ ਗੱਲ ਕਰਨ ਦੀ ਗੱਲ ਕੀਤੀ, ਤੇ ਮੈਨੂੰ ਪਿਛਲੇ ਪੰਜ ਛੇ ਦਿਨ ਤੋਂ ਮੈਂ ਲੱਗਿਆ ਕੋਈ ਵਿਅਕਤੀ ਨਹੀਂ ਲੱਭਿਆ ਜਿਹੜਾ ਕਹੇ ਕਿ ਮੈਂ ਆਮ ਆਦਮੀ ਕਲੀਨਿਕ ਵਿਜ਼ਿਟ ਕੀਤਾ। ਉਹ ਕਹਿੰਦੇ ਜੀ ਪੁੱਛ ਕੇ ਦੱਸਦੇ ਆ, ਉਹ ਕਹਿੰਦੇ ਜੀ ਪੁੱਛ ਕੇ ਦੱਸਦੇ ਆ। ਫਿਰ ਮੈਂ ਕਿਹਾ ਵੀ ਗੱਲ ਅਕੈਡਮਿਕ ਕਰਨੀ ਹੈ। ਫਿਰ ਮੈਂ ਡਾਕਟਰਾਂ ਦਾ ਡੇਟਾ ਲੱਭਿਆ ਕਿਤੋਂ, ਦਸ ਹਜ਼ਾਰ ਸ਼ਾਇਦ ਸਰਕਾਰ ਦੀ ਪੋਸਟ ਹੈ ਜੀ ਡਾਕਟਰਸ ਦੀ। ਯਾਨੀ ਜੇ ਤੁਸੀਂ ਹੈਲਥ ਦੀ ਗੱਲ ਕਰਨੀ ਹੈ, ਡਾਕਟਰ ਤਾਂ ਮੇਨ ਕਿੰਗ ਪਿਨ ਹੈ ਨਾ, ਤੇ ਤਿੰਨ ਸੌ ਡਾਕਟਰ ਹੈ, ਛੇ ਸੌ ਪੋਸਟ ਖਾਲੀ ਪਈ ਹੈ। ਜਿਹੜੇ ਤਿੰਨ ਸੌ ਡਾਕਟਰ ਨੇ, ਅੱਛਾ, ਪਰ ਕੈਪੀਟਾ ਡਾਕਟਰ ਪੰਜਾਬ ਵਿੱਚ ਪਹਿਲਾਂ ਹੀ ਬਹੁਤ ਘੱਟ ਨੇ। ਸੋ ਜਿਹੜੇ ਜਿਹੜੇ ਮਤਲਬ ਦਵਾਈ ਦੀਆਂ ਦੁਕਾਨਾਂ ਤਾਂ ਪੰਜਾਬ ਵਿੱਚ ਪਹਿਲਾਂ ਹੀ ਸੀਗੀਆਂ, ਤੁਸੀਂ ਹੋਰ ਦਵਾਈ ਦੀਆਂ ਦੁਕਾਨਾਂ ਖੋਲ੍ਹਤੀਆਂ। ਇਹਨਾਂ ਨੂੰ ਹੈਲਥ ਕਲੀਨਿਕਸ ਕਹਿਣਾ, ਇਹਨਾਂ ਨੂੰ ਹਸਪੀਟਲ ਕਹਿਣਾ ਬਹੁਤ ਵੱਡੀ ਜ਼ਿਆਦਤੀ ਹੈ, ਕਿਉਂਕਿ ਡਾਕਟਰ ਨਹੀਂ ਹੈਗੇ। Number one. Number two, education. ਪਹਿਲਾਂ ਬਾਦਲ ਦੀ ਸਰਕਾਰ ਵੇਲੇ ਵੀ model school, school of eminence, ਇਹਨਾਂ ਨੇ ਵੀ ਅੱਗੇ ਤੌਰ ਤੇ ਬਿਲਡਿੰਗਾਂ ਨੂੰ ਪੇਂਟ ਕਰਤਾ, ਥੋੜਾ ਬਹੁਤਾ ਅੰਦਰ ਫਰਨੀਚਰ ਰੱਖਤਾ, ਮਾੜੀ ਮੋਟੀ ਸੋ ਕਾਲਡ ਲਾਇਬ੍ਰੇਰੀ ਬਣਾਤੀ। ਲਾਇਬ੍ਰੇਰੀ ਬਿਲਡਿੰਗ ਜਾਂ ਕਿਤਾਬਾਂ ਵੀ ਲਾਇਬ੍ਰੇਰੀ ਨਹੀਂ, ਕਿਹੜੀਆਂ ਕਿਤਾਬਾਂ ਨੇ ਉਹ ਲਾਇਬ੍ਰੇਰੀ ਹੈ? ਕਿਹੜਾ ਇਹਨਾਂ ਚੋਂ ਹੈਗਾ ਜਿਹੜਾ ਚੂਜ਼ ਕਰੇਗਾ ਕਿ ਕਿਹੜੀਆਂ ਕਿਤਾਬਾਂ ਖਰੀਦਣੀਆਂ ਨੇ? ਇਹਨਾਂ ਨੂੰ ਪਤਾ ਕਿਤਾਬਾਂ ਕੀ ਹੁੰਦੀਆਂ ਨੇ? ਹੈ ਜੀ, ਜਿਹੜਾ ਬੰਦਾ ਹੁਣ ਹਾਸਰਸ ਦਾ ਇੱਕ ਬੰਦਾ, ਉਹੀ ਉਹਦੀ ਉਹਦਾ ਅਦਾਰਾ ਹੈ, ਉਹਨੇ ਫਿਰ ਉਸ ਕਿਸਮ ਦੀਆਂ ਕਿਤਾਬਾਂ ਹੀ ਉਹਦੇ ਲਈ, ਚਾਰ ਪੰਜ ਕਵੀ ਉਹਦੇ ਲਈ ਮਾਹਰ ਨੇ, ਚਾਰ ਪੰਜ ਕਵੀ ਉਹਦੇ ਲਈ ਜਿਹੜੇ ਉਹ ਫਿਲਾਸਫਰ ਨੇ, ਉਹ ਕਿਤਾਬਾਂ ਕੋਈ ਜੀ ਆਹ ਲਾਇਬ੍ਰੇਰੀ ਬਣਾ ਲਓ। ਤੇ ਜਿਹੜੀ ਟੀਚਰ ਦੀ ਭਰਤੀ ਹੈ ਉਹ ਨਹੀਂ ਜੀ ਹੋਈ। ਚਲੋ ਮੈਨੂੰ ਦੂਜਿਆਂ ਦਾ ਡੇਟਾ ਨਹੀਂ ਪਤਾ, ਮੈਂ ਹਾਇਰ ਐਜੂਕੇਸ਼ਨ ਦੀ ਗੱਲ ਕਰਦਾ। ਹਾਇਰ ਐਜੂਕੇਸ਼ਨ ਵਿੱਚ ਕਾਲਜ ਯੂਨੀਵਰਸਿਟੀਆਂ ਆਉਂਦੀਆਂ ਨੇ। ਯੂਨੀਵਰਸਿਟੀਆਂ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਕੋਈ ਭਰਤੀ ਨਹੀਂ ਹੋਈ। ਜਿਹੜੇ ਡਿਪਾਰਟਮੈਂਟਾਂ ਵਿੱਚ ਪੰਦਰਾਂ ਪੰਦਰਾਂ ਬੰਦੇ ਸੀ, ਉੱਥੇ ਤਿੰਨ ਬੰਦਿਆਂ ਨਾਲ ਕੰਮ ਚੱਲ ਰਿਹਾ। ਉਹ ਕਹਿੰਦੇ ਆਪਣਾ ਕੰਮ ਚਲਾਓ, ਇਹ ਤੋਂ ਬਾਅਦ ਅਸੀਂ ਤੁਹਾਨੂੰ ਬੰਦਾ ਨਹੀਂ ਦੇਣਾ। ਪਿਛਲੇ ਵੀਹ ਵੀਹ ਸਾਲ ਤੋਂ ਬੰਦੇ ਕੰਟਰੈਕਟ ਤੇ ਕੰਮ ਕਰ ਰਹੇ ਨੇ। ਤੇ ਜਿਹੜੀ ਇਹਨਾਂ ਨੇ ਕਹਿੰਦੇ ਕਹਿੰਦਾ ਨਾ ਮੁੱਖ ਮੰਤਰੀ ਕਿ ਮੈਂ ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਕੋਲ ਖੜਾ, ਕੋਈ ਡੇਟਾ ਦਿੱਤਾ ਕਿ ਕਿਹਨੂੰ ਨੌਕਰੀਆਂ ਦਿੱਤੀਆਂ ਨੇ? ਤੁਸੀਂ ਦੇਖੋ, ਜਿਹੜਾ ਸਰਕਾਰ ਹੈ ਨਾ, ਸਰਕਾਰ ਦੇ ਕੁਝ ਅਦਾਰੇ ਉਹ ਨੇ ਜਿਨ੍ਹਾਂ ਤੋਂ ਬਿਨਾਂ ਸਰਕਾਰ ਦਾ ਕੰਮ ਨਹੀਂ ਚੱਲਦਾ। ਹੁਣ ਪੁਲਿਸ ਵਿੱਚ ਤਾਂ ਭਰਤੀ ਕਰੋਗੇ, ਕਸਟਮ ਦੇ ਬੰਦਿਆਂ ਦੀ ਭਰਤੀ ਕਰੋਗੇ, ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ ਹੈ ਜੀ। ਅੱਛਾ, ਤੇ ਸਾਰੇ ਉਹ ਮੁੱਢਲੀ ਤਨਖਾਹ ਤੇ ਰੱਖੇ ਨੇ। ਜਿਹੜਾ ਜਿਹੜਾ ਪਹਿਲੀਆਂ ਸਰਕਾਰਾਂ ਨੇ ਸ਼ੁਰੂ ਕੀਤਾ, ਇਹਨਾਂ ਨੇ ਚੇਂਜ ਨਹੀਂ ਕੀਤਾ। ਸੋ ਨਾ ਹੈਲਥ ਨਾ ਐਜੂਕੇਸ਼ਨ ਵਿੱਚ ਕੋਈ ਵਿਜ਼ੀਬਲ ਸੁਧਾਰ ਹੋਇਆ। ਜਿਹੜੀ ਕਰਪਸ਼ਨ ਦੀ ਗੱਲ ਹੈ ਸੀ, ਜੇ ਤੁਸੀਂ ਪਬਲਿਕ ਪਰਸੈਪਸ਼ਨ ਦੀ ਗੱਲ ਕਰੋ, ਪਬਲਿਕ ਪਰਸੈਪਸ਼ਨ ਵਿੱਚ ਇਸ ਵੇਲੇ ਦੀ ਸਰਕਾਰ ਪਹਿਲੀਆਂ ਸਰਕਾਰਾਂ ਤੋਂ ਵੱਧ ਕਰਪਟ ਹੈ। ਤੇ ਇਸ ਵੇਲੇ ਦੀ ਸਰਕਾਰ ਦੀ ਕਰਪਸ਼ਨ ਦੇ ਖਿਲਾਫ ਲੜਾਈ ਦੀ ਦਾ ਪੈਰਾਡਾਈਮ ਬੜਾ ਕਮਾਲ ਦਾ ਹੈ। ਜਦੋਂ ਹੁਣ ਭੁੱਲਰ ਸਾਹਿਬ ਫੜੇ ਗਏ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਆ ਉਹ ਕੀ ਹੈ ਕਿ ਜੀ ਸਾਡੀ ਕਰਪਸ਼ਨ ਪ੍ਰਤੀ ਜ਼ੀਰੋ ਟੋਲਰੈਂਸ ਹੈ, ਜਾਣੀ ਅਸੀਂ ਕਿਸੇ ਨੂੰ ਛੇੜਨਾ ਨਹੀਂ।
ਜਿਹੜਾ ਕੋਈ ਕਿਸੇ ਸੀਬੀਆਈ ਨੇ, ਈਡੀ ਨੇ ਛੇੜ ਲਿਆ, ਉੱਥੇ ਅਸੀਂ ਭਾਸ਼ਣ ਇਹ ਦਵਾਂਗੇ ਕਿ ਅਸੀਂ ਤਾਂ ਜੀ ਜ਼ੀਰੋ। ਮੈਨੂੰ ਇਹ ਦੱਸੋ, ਜਿਹੜੇ ਸਿੰਗਲੇ ਨੂੰ ਮੁੱਖ ਮੰਤਰੀ ਨੇ ਆਪਣੇ ਮੁੱਢਲੇ ਦਿਨਾਂ ਵਿੱਚ, ਮੁੱਢਲੇ ਪੀਰੀਅਡ ਵਿੱਚ ਕਿਹਾ ਸੀਗਾ ਕਿ ਇਹਨੇ ਕਨਫੈਸ ਕੀਤਾ ਕਿ ਇਹਨੇ ਸ਼ੇਅਰ ਮੰਗਿਆ, ਉਹਦਾ ਕੀ ਕੀਤਾ? ਬਾਕੀ ਛੱਡੋ, ਤੁਸੀਂ ਤੁਸੀਂ ਲੀਗਲ ਦਾਅ ਪੇਚ ਵਰ ਕੇ ਬਚ ਸਕਦੇ ਹੋ। ਜਿਹੜੇ ਵਿਅਕਤੀ ਬਾਰੇ ਇਹ ਕਿਹਾ ਕਿ ਮੇਰੀ ਇਹਦੇ ਕੋਲ ਕਨਫੈਸ਼ਨ ਹੈ, ਇਹਨੇ ਸ਼ੇਅਰ ਮੰਗਿਆ, ਇਹ ਕਰਪਟ ਹੈ, ਉਹ ਵਿਅਕਤੀ ਆਮ ਆਦਮੀ ਪਾਰਟੀ ਦਾ, ਉਹ ਉਸ ਤਰ੍ਹਾਂ ਦੇ ਹੋਰ ਕਈ ਨੇ। ਸੋ ਜੇ ਸਭ ਤੋਂ ਹਾਸੋਹੀਣੀ ਕੋਈ ਲੜਾਈ ਆਮ ਆਦਮੀ ਪਾਰਟੀ ਦੀ ਹੋ ਸਕਦੀ ਹੈ, ਉਹ ਕਰਪਸ਼ਨ ਦੀ। ਸੋ ਮੇਰੇ ਮੁਤਾਬਕ ਜਿਹੜਾ ਬਦਲਾਅ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਰੂਪ ਵਿੱਚ ਵੀਹ ਸੌ ਬਾਈ ਵਿੱਚ ਆਇਆ, ਉਹ ਬਦਲਾਅ ਤੋਂ ਭੈੜੀ ਡਿਵੈਲਪਮੈਂਟ ਪੰਜਾਬ ਦੇ ਇਤਿਹਾਸ ਵਿੱਚ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਕਿ ਜਿਹੜੇ ਪਹਿਲੇ ਸੀਗੇ ਨਾ, ਉਹ ਤਾਂ ਕਲੇਮ ਹੀ ਨਹੀਂ ਸੀ ਕਰਦੇ, ਉਹ ਤਾਂ ਵਾਅਦੇ ਨਹੀਂ ਸੀ ਕਰਦੇ, ਉਹਨਾਂ ਤੇ ਵਾਅਦਾ ਕੀਤਾ ਹੀ ਨਹੀਂ ਕਿ ਇਸ ਅਸੀਂ ਅਸੀਂ ਇਸ ਕਿਸਮ ਦੀ ਗਵਰਨੈਂਸ ਦੇਵਾਂਗੇ। ਅਗਲੀ ਗੱਲ ਇਹ, ਜਿਹੜਾ ਆਮ ਵਿਅਕਤੀ ਤੇ ਰੂਲਿੰਗ ਕਲਾਸ ਦਾ ਪਾੜਾ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਪਹਿਲੀਆਂ ਸਰਕਾਰਾਂ ਤੋਂ ਵੱਧ ਵਧਿਆ। ਮੇਰੇ ਮੁਤਾਬਕ ਅਕਾਲੀ ਦਲ ਦਾ ਮੁੱਖ ਮੰਤਰੀ ਘੱਟੋ ਘੱਟ ਬਾਦਲ was more accessible to the ordinary people than the Chief Minister of Aam Aadmi Party. ਸੋ ਸੋ ਬਦਲਾਅ ਜਿਹੜਾ ਸੀ, it is gone. ਹੁਣ ਸਵਾਲ, ਇੰਪੋਰਟੈਂਟ ਸਵਾਲ ਇਹ ਹੈ ਜਿਹਦੇ ਤੇ ਵਿਚਾਰ ਵਟਾਂਦਰਾ ਕਰਨਾ ਬਣਦਾ। ਪੰਜਾਬ ਲਗਾਤਾਰ ਇਨਸਾਫ ਦੀ ਭਾਲ ਵਿੱਚ ਰਿਹਾ, ਪੰਜਾਬ ਲਗਾਤਾਰ ਇਲੈਕਟੋਰਲ ਪੋਲਿਟਿਕਸ ਤੋਂ ਪਰੇ ਸੋਚਦਾ ਰਿਹਾ ਤੇ ਇਸ ਪੰਜਾਬ ਨੂੰ ਉਸ ਕਿਸਮ ਦਾ ਬਦਲਾਅ ਨਹੀਂ ਮਿਲਿਆ। ਤੇ ਮੈਂ ਇਹ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਦੇ ਰੂਪ ਵਿੱਚ ਵੀ ਪੰਜਾਬ ਨੂੰ ਉਹ ਬਦਲਾਅ ਨਹੀਂ ਮਿਲ ਰਿਹਾ। ਰਾਦਰ ਇਹ ਗੱਲ ਕਰਨੀ ਬਿਲਕੁਲ ਜ਼ਿਆਦਤੀ ਹੈ। ਹੁਣ ਦੋ ਦੋ ਗੱਲਾਂ ਨੇ ਜਿਹੜੀਆਂ ਤੁਹਾਡੇ ਲਈ ਬਹੁਤ ਇੰਪੋਰਟੈਂਟ ਨੇ, ਵਿਚਾਰਨ ਵਾਲੀਆਂ। ਦੋਨੋਂ ਪੋਸਿਬਿਲਿਟੀਜ਼ ਆਰ ਡਿਸਟਿੰਕਟ। ਪਹਿਲੀ ਸੀ, ਜਦੋਂ ਬਦਲਾਅ ਐਡੇ ਵੱਡੇ ਬਦਲਾਅ ਦੇ ਕਲੇਮ ਕਰਕੇ ਬਦਲਾਅ ਫੇਲ ਹੋ ਜਾਵੇ, ਫਿਰ ਤੁਹਾਡਾ ਬਦਲਾਅ ਚੋਂ ਵਿਸ਼ਵਾਸ ਟੁੱਟਦਾ। ਬਹੁਤ ਵੱਡੇ ਵਾਅਦੇ ਹੋਏ ਬਦਲਾਅ ਦੇ ਨਾਂ ਤੇ, ਹੈ ਜੀ। ਜਿਵੇਂ ਮੈਂ ਉਹ ਇੱਕ ਮੀਸ਼ੇ ਦੀ ਗਜ਼ਲ ਦਾ ਸ਼ੇਰ ਹੈ, ਲੋ ਹੀ ਲੋ ਸੀ ਸੇਕ ਨਹੀਂ ਸੀ, ਦੇਖ ਲਿਆ ਮੈਂ ਜੁਗਨੂ ਫੜ ਕੇ। ਜੀ ਚਮਕਦਾ ਨਾ, ਜੁਗਨੂ ਨੂੰ ਫੜ ਕੇ ਵੇਖੋ, ਜੇ ਨਿੱਘ ਨਹੀਂ ਹੁੰਦਾ, ਉਹ ਚਮਕਦਾ। ਇਹ ਉਹ ਸਰਕਾਰ ਹੈ। ਹੁਣ ਜਦੋਂ ਲੋਕਾਂ ਨੇ ਜੁਗਨੂ ਫੜ ਕੇ ਦੇਖਿਆ, ਨਿੱਘ ਤੇ ਹੈ ਨਹੀਂ, ਟਿਮਟਮਾਉਂਦੇ ਨੇ ਜੀ, ਕੇਸਰੀ ਪੱਗਾਂ ਬੰਨ੍ਹ ਕੇ ਟਿਮਟਮਾਉਂਦੇ ਨੇ, ਕਰਪਸ਼ਨ ਦੇ ਖਿਲਾਫ ਗੱਲ ਕਰਦੇ ਨੇ, ਹੈ ਜੀ, ਕਹਿੰਦੇ ਅਸੀਂ ਮੈਨੀਫੈਸਟੋ ਤਾਂ ਕਈ ਚਿਰ ਪਹਿਲਾਂ ਖਤਮ ਕਰ ਲਿਆ, ਉਹ ਗੱਲ ਕਰਦੇ ਨੇ। ਸੋ ਰੈਜ਼ੋਨੈਂਸ ਹੈਗੀ ਆ। ਹੁਣ ਸਵਾਲ ਇਹ ਹੈ ਕਿ ਪੰਜਾਬ ਦਾ ਇਲੈਕਟੋਰੇਟ, ਪੰਜਾਬ ਦੇ ਲੋਕਾਂ ਦਾ ਬਦਲਾਅ ਵਿੱਚ ਵਿਸ਼ਵਾਸ ਹੋਏਗਾ ਮੈਂ ਇਹ ਕਹਾਂਗਾ, it would be difficult for the people of Punjab to trust a group which talks of a new alternative. ਪਰ ਨਾਲ ਮੈਂ ਇਹ ਵੀ ਕਹਿ ਰਿਹਾ ਕਿ ਪੰਜਾਬ ਹਮੇਸ਼ਾ ਹੀ ਬਦਲਾਅ ਲਈ ਤਿਆਰ ਰਹਿੰਦਾ ਹੈ। ਹੁਣ ਉਸ ਬਦਲਾਅ ਦੀਆਂ ਸ਼ਰਤਾਂ ਪੈਦਾ ਕਰਨੀਆਂ, ਉਸ ਦੇਖੋ, ਮੈਂ ਪੋਲੀਟੀਕਲ ਸਾਇੰਸ ਦਾ ਪ੍ਰੋਫੈਸਰ ਹੋਣ ਦੇ ਨਾਤੇ ਕਹਿ ਰਿਹਾ ਕਿ ਪੋਲਿਟਿਕਸ ਵਿੱਚ ਝੂਠ ਸੈਂਟਰ ਵਿੱਚ ਆ ਜਾਂਦਾ, ਸੱਚ ਪੈਰੀਫਰੀ ਤੇ ਰਹਿ ਜਾਂਦਾ। ਸੋ ਸੱਚ ਨੂੰ ਸੱਚ ਬਣਾ ਕੇ ਸੈਂਟਰ 'ਚ ਲਿਆਉਣਾ, ਇਹ ਆਪਣੇ ਆਪ 'ਚ ਟਾਸਕ ਹੈ, ਤੇ ਫਿਰ ਉਹਨੂੰ ਕਮਿਊਨੀਕੇਟ ਕਰਨਾ। ਸੋ ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਟਾਸਕ ਹੈ ਕਿ ਜਿਹੜਾ ਪੰਜਾਬ ਦੇ ਲੋਕਾਂ ਨਾਲ ਆਮ ਆਦਮੀ ਪਾਰਟੀ ਨੇ ਬਦਲਾਅ ਦਾ ਵਾਅਦਾ ਕਰਕੇ ਧੋਖਾ ਕੀਤਾ, ਇਸ ਧੋਖੇ ਨੂੰ ਕਿੱਦਾਂ ਹਜਮ ਕਰਨਾ ਹੈ, ਇਸ ਧੋਖੇ ਨੂੰ ਡਾਈਜੈਸਟ ਕਰਕੇ ਅੱਗੇ ਕਿਵੇਂ ਤੁਰਨਾ। So possible, yes, it's very difficult task, because ਉਹ ਕਹਿੰਦੇ ਨੇ ਵੀ ਇੱਕ ਵਾਰ ਜਿਹੜਾ ਵੱਢਿਆ ਗਿਆ ਫਿਰ ਦੋ ਵਾਰ ਟਵਾਈਸ ਸਾਈ ਵਾਲੀ ਗੱਲ ਹੈ ਨਾ, ਹਾਂਜੀ, ਵੀ ਦੁੱਧ ਆ ਫੁੱਕਿਆ ਫਿਰ ਜਿਹੜਾ ਲੱਸੀ ਨੂੰ ਫੁੱਕਾ। ਸੋ ਉੱਦਾਂ ਦੀ ਸਿਚੁਏਸ਼ਨ ਪੰਜਾਬ ਦੇ ਲੋਕਾਂ ਲਈ ਹੈ ਕਿ ਬਦਲਾਅ ਜਿੱਡਾ ਜਿਹੜੀ ਜਿਹੜੀ ਇਹਦੀ ਸ਼ਬਦਾਵਲੀ ਹੈ ਨਾ, ਸ਼ਬਦਾਵਲੀ, ਉਹਦੇ ਐਨਾਲਿਸਿਸ ਤੇ ਵੀ ਇੱਕ ਵੱਡੀ ਸਿਟਿੰਗ, ਯੁੱਧ ਯੁੱਧ ਹੈ ਜੀ, ਲੜਾਈ। ਮਤਲਬ ਤੁਸੀਂ ਦੇਖੋ ਜੀ ਕਿ ਦਸ ਲੱਖ ਦੇ ਬੀਮੇ ਦੀ ਗੱਲ ਅਜੇ ਹੋਈ ਨਹੀਂ, ਮੋਹਾਲੀ ਜਿੱਥੇ ਅਸੀਂ ਰਹਿੰਦੇ ਆ ਭਰਿਆ ਪਿਆ ਬੋਰਡਾਂ ਨਾਲ, ਪੰਜਾਬ ਦੇ ਲੋਕਾਂ ਨੂੰ ਦਸ ਲੱਖ ਦੀ ਹੈਲਥ, ਮਤਲਬ ਪ੍ਰਚਾਰ ਕਮਾਲ ਦਾ, ਪ੍ਰਚਾਰ ਕਮਾਲ ਦਾ ਨਾ ਕਹੀਏ, ਝੂਠ ਦਾ ਪ੍ਰਚਾਰ ਕਮਾਲ ਦਾ। ਝੂਠ ਨੂੰ ਕਾਊਂਟਰ ਕਰਕੇ ਆਪਣੀ ਗੱਲ ਨੂੰ ਅੱਗੇ ਤੋਰਨਾ ਆਪਣੇ ਆਪ 'ਚ ਟਾਸਕ ਹੈ। ਇੱਥੇ ਅਸੀਂ ਖੜੇ ਹਾਂ, ਕੌਣ ਗੱਲ ਨੂੰ ਕਿੱਥੇ ਲੈ ਕੇ ਜਾਂਦਾ ਇਹ ਡਿਟਰਮਿਨ ਕਰੇਗਾ ਕਿ ਪੰਜਾਬ ਕਿੱਧਰ ਨੂੰ ਜਾਂਦਾ ਤੇ ਅਸੀਂ ਸਾਡੀ ਉਸ ਪੰਜਾਬ 'ਚ ਕੀ ਥਾਂ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।